ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਸ਼ਹੀਦੀ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਜਿਨ੍ਹਾਂ ਨੇ ਸਿੱਖਾਂ ਦੀ ਹੋਂਦ ਨੂੰ ਦਰਸਾਉਣ ਦੇ ਵਾਸਤੇ, ਸਿੱਖਾਂ ਦੇ ਸਵੈ ਮਾਣ ਨੂੰ ਦਰਸਾਉਣ ਦੇ ਵਾਸਤੇ ਜੋ ਸ਼ਹੀਦੀਆਂ ਪਾਈਆਂ। ਜਦੋਂ ਜ਼ਕਰੀਆ ਖਾਨ ਨੇ ਇਹ ਧਾਰ ਲਿਆ ਕਿ ਸਿੱਖਾਂ ਨੂੰ ਖਤਮ ਕਰ ਦੇਣਾ ਹੈ, ਇਹਨਾਂ ਦਾ ਨਾਮੋ ਨਿਸ਼ਾਨ ਮਿਟਾ ਦੇਣਾ ਹੈ, ਉਹ ਜ਼ਕਰੀਆ ਖਾਨ ਜਿਹੜਾ ਜਦੋਂ ਕਾਬਲ ਕੰਧਾਰ ਤੋਂ ਚੜ੍ਹਦਾ ਸੀ ਤੇ ਦਿੱਲੀ ਤੱਕ ਜਾਣਾ, ਰਾਹ ਦੇ ਵਿੱਚ ਜਿੰਨਾ ਵੀ ਮਾਨ ਅਸਬਾਬ ਆਉਣਾ ਸਾਰਾ ਲੁੱਟ ਲੈਣਾ। ਵੱਡੇ ਵੱਡੇ ਰਾਜਿਆਂ ਦੀਆਂ ਧੀਆਂ ਨੂੰ, ਉਹਨਾਂ ਦੀਆਂ ਰਾਣੀਆਂ ਨੂੰ ਆਪਣੀਆਂ ਰਾਣੀਆਂ ਬਣਾ ਲੈਣਾ, ਸਾਰਾ ਕੁਝ ਲੁੱਟ ਪਾਟ ਕੇ ਤੇ ਲੈ ਆਉਣਾ ਨਾਲ। ਪਰ ਜਦੋਂ ਉਹਨਾਂ ਨੂੰ ਸਿੰਘਾਂ ਨੇ ਹੱਥ ਵਿਖਾਏ ਨਾ, ਜਦੋਂ ਦਿੱਲੀ ਤੋਂ ਵਾਪਸ ਆਉਂਦਿਆਂ ਰਾਹ ਦੇ ਵਿੱਚ ਸਿੰਘਾਂ ਨੂੰ ਪਤਾ ਲੱਗਾ ਤੇ ਸਿੰਘਾਂ ਨੇ ਉਹਨਾਂ ਨੂੰ ਹੱਥ ਵਿਖਾਏ ਤੇ ਉਹਨਾਂ ਦੇ ਨਾਲ ਜਦੋਂ ਝੜਪ ਹੋਈ, ਜਿੱਥੇ ਮਾਨ ਅਸਬਾਬ ਜੋ ਉਸਨੇ ਲੁੱਟਿਆ ਸੀ ਉਹ ਸਾਰਾ ਕੁਝ ਆਪਣੇ ਕੋਲ ਕਰਕੇ, ਉਹ ਸਾਰਾ ਕੁਝ ਉਹਦੇ ਕੋਲੋਂ ਖੋਹ ਕੇ ਜਿੱਥੇ ਲੋਕਾਂ ਨੂੰ ਵਾਪਸ ਕੀਤਾ, ਲੋਕਾਂ ਦੀਆਂ ਧੀਆਂ ਭੈਣਾਂ ਉਹਨਾਂ ਦੇ ਘਰੋਂ ਘਰੀ ਪਹੁੰਚਾਈਆਂ। ਇਸ ਤਰ੍ਹਾਂ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਕਹਿੰਦੇ ਜਦੋਂ ਜ਼ਕਰੀਏ ਨੂੰ ਪਤਾ ਲੱਗਾ ਕਿ ਐਸੇ ਲੋਕ ਜਿਨ੍ਹਾਂ ਦੇ ਅੰਦਰ ਐਸੀ ਸਪਿਰਟ ਹੈ, ਇਹ ਕਿਤੇ ਨਾ ਕਿਤੇ ਸਾਡੇ ਰਾਜ ਦੇ ਉੱਪਰ ਕਾਬਜ ਹੋ ਸਕਦੇ ਨੇ, ਉਹਨੇ ਕਿਹਾ ਕਿ ਇਹਨਾਂ ਨੂੰ ਐਸੀ ਸਪਿਰਟ ਕਿੱਥੋਂ ਮਿਲਦੀ ਏ? ਕਿਸੇ ਨੇ ਦੱਸਿਆ ਕਿ ਉਹ ਇਹਨਾਂ ਦਾ ਪਾਵਨ ਸਥਾਨ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਜਦੋਂ ਆਪਾਂ ਅਰਦਾਸ ਦੇ ਬੋਲ ਪੜ੍ਹਦੇ ਹਾਂ, ਜਦੋਂ ਆਪਾਂ ਇਹਨਾਂ ਬੋਲਾਂ ਦੇ ਦਰਸ਼ਨ ਕਰਦੇ ਹਾਂ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਕਿਉਂਕਿ ਉਸ ਸਮੇਂ ਸਿੱਖਾਂ ਨੂੰ ਫਿਰ ਜੰਗਲਾਂ ਦੇ ਵਿੱਚ ਰਹਿਣਾ ਪਿਆ। ਘਰ ਘਾਟ ਜਦੋਂ ਛੱਡ ਕੇ ਚਲੇ ਗਏ, ਚੋਰੀ ਛਿਪੇ ਕਿਸੇ ਵੇਲੇ ਭੇਸ ਬਦਲ ਕੇ ਆਉਣਾ, ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨੇ, ਇਸ਼ਨਾਨ ਕਰਨਾ ਤੇ ਫਿਰ ਚਲੇ ਜਾਣਾ। ਫਿਰ ਜ਼ਕਰੀਏ ਨੇ ਇਹ ਐਲਾਨ ਕਰ ਦਿੱਤਾ ਕਿ ਕੋਈ ਵੀ ਸਿੱਖ ਦਿਸੇ ਉਹਦਾ ਸਿਰ ਵੱਢ ਕੇ ਮੇਰੇ ਕੋਲ ਲੈ ਆਓ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ, ਉਹਨੇ ਸੋਚਿਆ ਕਿ ਮੈਂ ਸਾਰੇ ਹੀ ਸਿੰਘ ਖਤਮ ਕਰ ਦੇਣੇ ਨੇ, ਸਿੱਖ ਖਤਮ ਕਰ ਦੇਣੇ ਨੇ। ਪਰ ਦਸਵੇਂ ਪਾਤਸ਼ਾਹ ਦੀ ਇਹ ਨਿਰਾਲੀ ਬਖਸ਼ਿਸ਼ ਸਿੱਖੀ ਅਜੇ ਤੱਕ ਕੋਈ ਖਤਮ ਨਹੀਂ ਕਰ ਸਕਿਆ।
ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਦੋਂ ਪਿੰਡ ਪੜਾਣੇ ਦੇ ਰਹਿਣ ਵਾਲੇ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਦਰਸ਼ਨ ਕਰਨ ਦੇ ਵਾਸਤੇ ਆਏ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰ ਤੇ, ਦਰਸ਼ਨ ਕਰਕੇ ਹਨੇਰੇ ਹਨੇਰੇ ਵਾਪਸ ਚਲੇ ਗਏ ਤੇ ਦਿਨੇ ਝਾੜੀਆਂ ਦੇ ਵਿੱਚ ਕਿਤੇ ਲੁਕ ਕੇ ਬੈਠੇ ਤੇ ਕਿਸੇ ਨੇ ਦੇਖ ਲਿਆ ਤੇ ਕਹਿਣ ਲੱਗੇ ਕਿ ਮੈਨੂੰ ਲੱਗਦਾ ਸਿੱਖ ਹਨ। ਪਰ ਦੂਜਾ ਕਹਿਣ ਲੱਗਾ, ਜੇ ਸਿੱਖ ਹੁੰਦੇ ਤੇ ਸਿੱਖ ਲੁੱਕ ਕੇ ਨਹੀਂ ਬਹਿੰਦੇ, ਸਿੱਖ ਤੇ ਜ਼ਕਰੀਏ ਨੇ ਸਾਰੇ ਖਤਮ ਕਰ ਦਿੱਤੇ ਨੇ। ਜਦੋਂ ਇਹ ਗੱਲ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਨੇ ਸੁਣੀ ਤੇ ਉਹਨਾਂ ਦਾ ਜੋ ਖੂਨ ਸੀ ਉਹ ਉਬਾਲੇ ਮਾਰਨ ਲੱਗਾ, ਉਹਨਾਂ ਦੇ ਡੌਲੇ ਫਰਕਣ ਲੱਗੇ ਕਿ ਇਹ ਸ਼ਬਦ ਅਸੀਂ ਕਿਸ ਤਰ੍ਹਾਂ ਸੁਣ ਸਕਦੇ ਹਾਂ। ਫੇਰ ਕੀ, ਫੇਰ ਸਿੰਘ ਆ ਗਏ ਮੈਦਾਨ ਦੇ ਵਿੱਚ। ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਜੋ ਰੋਡ ਆਪਾਂ ਹੁਣ ਦੇਖਦੇ ਹਾਂ ਸ਼੍ਰੀ ਤਰਨਤਾਰਨ ਸਾਹਿਬ ਤੋਂ ਜੋ ਝਬਾਲ ਨੂੰ ਜਾਂਦਾ ਏ, ਪਹਿਲਾਂ ਜਰਨੈਲੀ ਸੜਕ ਇਹੀ ਹੋਇਆ ਕਰਦੀ ਸੀ, ਜੋ ਜਲੰਧਰ ਵਾਲਾ ਰੋਡ ਏ ਬਾਅਦ ਦੇ ਵਿੱਚ ਬਣਦੇ ਨੇ। ਸਤਾਰਾਂ ਸੌ ਉਨਤਾਲੀ ਦੀ ਗੱਲ ਏ। ਉਹਨਾਂ ਸੜਕ ਦੇ ਉੱਪਰ ਆ ਕੇ ਉੱਪਰ ਜਿਸ ਤਰ੍ਹਾਂ ਹੁਣ ਆਪਾਂ ਦੇਖਦੇ ਹਾਂ ਟੂਲ ਟੈਕਸ ਲੱਗਦਾ ਹੈ, ਤੇ ਉਹਨਾਂ ਨੇ ਐਲਾਨ ਕਰ ਦਿੱਤਾ ਇੱਕ ਬਰਸ਼ੇ ਦੇ ਨਾਲ ਆਪਣਾ ਉਹਨਾਂ ਨੇ ਹਜੂਰੀਆ ਸੀ ਜੋ ਲੱਕ ਦੇ ਨਾਲੋਂ ਖੋਲ੍ਹ ਕੇ ਉਹ ਬੰਨ੍ਹ ਦਿੱਤਾ ਤੇ ਨਿਸ਼ਾਨ ਖੜਾ ਕਰ ਦਿੱਤਾ ਕਿ ਖਾਲਸੇ ਦਾ ਰਾਜ ਹੋ ਗਿਆ, ਜੋ ਟੈਕਸ ਦੇਵੇਗਾ ਉਹੀ ਲੰਘ ਸਕਦਾ, ਦੂਜਾ ਨਹੀਂ ਲੰਘ ਸਕਦਾ। ਜੋ ਆਪਾਂ ਕਵਿਤਾ ਦੇ ਬੋਲ ਪੜ੍ਹਦੇ ਹਾਂ ਕਿ ਲਿਖਤਮ ਸਿੰਘ ਬੋਤਾ, ਹੱਥ ਵਿੱਚ ਰਾਖਤ ਹੈ ਮੋਟਾ ਸੋਟਾ, ਕਹਿ ਭਾਬੀ ਖਾਨੋ ਨੂੰ, ਆਨਾ ਲਾਇਆ ਗੱਡੇ ਨੂੰ ਔਰ ਪੈਸਾ ਲਾਇਆ ਬੋਤਾ। ਇਹ ਚਿੱਠੀ ਲਿਖ ਕੇ ਉਹਨਾਂ ਨੇ ਘੱਲਣੀ ਕੀਤੀ। ਪਹਿਲੋਂ ਜਿੱਥੇ ਉਹਨਾਂ ਨੇ ਟੈਕਸ ਵਸੂਲ ਕੀਤਾ, ਪਰ ਗੁਰੂ ਕੇ ਪਿਆਰਿਆਂ ਦੇ ਜ਼ਮੀਰ ਨੇ ਜਦੋਂ ਇਜਾਜ਼ਤ ਨਾ ਦਿੱਤੀ ਤੇ ਕਹਿਣ ਲੱਗੇ ਅਸੀਂ ਟੈਕਸ ਦੇ ਵਾਸਤੇ ਨਹੀਂ ਖਲੋਤੇ, ਅਸੀਂ ਤਾਂ ਉਹਨਾਂ ਨੂੰ ਦੱਸਣਾ ਹੈ ਕਿ ਸਿੱਖ ਹਾਲੇ ਖਤਮ ਨਹੀਂ ਹੋਏ, ਸਿੱਖ ਜਿਉਂਦੇ ਨੇ। ਉਹਨਾਂ ਇਹ ਚਿੱਠੀ ਲਿਖ ਕੇ ਭੇਜੀ। ਜਦੋਂ ਚਿੱਠੀ ਇਹ ਜ਼ਕਰੀਏ ਦੇ ਕੋਲ ਗਈ, ਜ਼ਕਰੀਆ ਪੜ੍ਹ ਕੇ ਕਹਿੰਦੇ ਲਾਲੋ ਲਾਲ ਹੋ ਗਿਆ ਕਿ ਇਹ ਕਿਵੇਂ ਹੋ ਸਕਦਾ, ਮੇਰੇ ਹੁੰਦਿਆਂ ਸਿੱਖ ਹਾਲੇ ਜਿਉਂਦੇ ਹੋਣ ਤੇ ਉਹਨਾਂ ਨੇ ਜੋ ਮੇਰੇ ਵਾਸਤੇ ਇਹ ਸ਼ਬਦ ਲਿਖ ਕੇ ਭੇਜੇ ਨੇ, ਜਿਵੇਂ ਕੋਈ ਛੋਟੇ-ਮੋਟੇ ਅਹਿਲਕਾਰ ਦੇ ਵਾਸਤੇ ਸ਼ਬਦ ਲਿਖੇ ਜਾਂਦੇ ਨੇ, ਐਸੇ ਸ਼ਬਦ ਲਿਖ ਕੇ ਭੇਜੇ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਨੇ। ਉਹਨੇ ਛੇ ਦੋ ਸੌ ਸਿਪਾਹੀ ਜੋ ਜਿਨ੍ਹਾਂ ਦੇ ਕੋਲ ਵੱਡੇ ਵੱਡੇ ਹਥਿਆਰ, ਬੰਦੂਕਾਂ ਇਤਿਆਦਿਕ ਦੇ ਕੇ ਭੇਜਿਆ ਇਹਨਾਂ ਸਿੰਘਾਂ ਦਾ ਟਾਕਰਾ ਕਰਨ ਦੇ ਵਾਸਤੇ। ਪਰ ਅੱਗੇ ਉਹਨਾਂ ਸਿੰਘਾਂ ਦੇ ਕੋਲ ਕੀ ਸੀ? ਕੇਵਲ ਇੱਕ ਬਰਛਾ ਜਿਸ ਦਾ ਨਿਸ਼ਾਨ ਸਾਹਿਬ ਬਣਾ ਦਿੱਤਾ ਔਰ ਇੱਕ ਕਿਰਪਾਨ।
ਔਰ ਦੋਨਾਂ ਦੇ ਹੱਥ ਦੇ ਵਿੱਚ ਇੱਕ ਇੱਕ ਮੋਟਾ ਸੋਟਾ। ਉਹਨਾਂ ਨੇ ਫਿਰ ਸਿੰਘਾਂ ਨੇ ਕੀ ਕੀਤਾ, ਜਦੋਂ ਜ਼ਕਰੀਏ ਦੇ ਬੰਦੇ ਆਏ, ਦੋਨਾਂ ਨੇ ਆਪਣੀ ਪਿੱਠ ਦੇ ਨਾਲ ਪਿੱਠ ਮਿਲਾ ਕੇ ਕਮਰ ਕਸਾ ਕਰ ਲਿਆ ਤਾਂ ਜੋ ਕੋਈ ਪਿੱਛੋਂ ਵਾਰ ਨਾ ਕਰ ਸਕੇ। ਜ਼ਕਰੀਏ ਨੇ ਪਹਿਲਾਂ ਦਸ ਬੰਦੇ ਭੇਜੇ, ਗੁਰੂ ਕੇ ਪਿਆਰਿਆਂ ਨੇ ਉਹਨਾਂ ਦੇ ਆਹੂ ਲਾਹ ਦਿੱਤੇ। ਫਿਰ ਉਸਨੇ ਵੀਹ ਬੰਦੇ ਭੇਜੇ, ਫਿਰ ਗੁਰੂ ਕੇ ਪਿਆਰੇ ਜੂਝ ਕੇ ਲੜੇ ਤੇ ਉਹਨਾਂ ਨੂੰ ਆਹੂ ਲਾਹ ਦਿੱਤੇ। ਜਦੋਂ ਜ਼ਕਰੀਏ ਨੇ ਦੇਖਿਆ, ਜ਼ਕਰੀਏ ਦੇ ਜਦੋਂ ਭੇਜੇ ਬੰਦਿਆਂ ਨੇ ਦੇਖਿਆ ਕਿ ਇਹ ਇਸ ਤਰ੍ਹਾਂ ਤੇ ਸਾਰਿਆਂ ਨੂੰ ਮਾਰ ਮੁਕਾਉਣਗੇ, ਉਹਨਾਂ ਨੇ ਦੂਰੋਂ ਵਾਰ ਕਰਨੇ ਸ਼ੁਰੂ ਕਰ ਦਿੱਤੇ, ਜਿੱਥੇ ਗੋਲੀਆਂ ਚਲਾਈਆਂ, ਅਨੇਕਾਂ ਹੀ ਵਾਰ ਕੀਤੇ। ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਫਿਰ ਉੱਥੇ ਸ਼ਹੀਦੀਆਂ ਪਾ ਗਏ। ਆਪਾਂ ਸਥਾਨ ਦੇਖਦੇ ਹਾਂ ਸ਼੍ਰੀ ਤਰਨਤਾਰਨ ਸਾਹਿਬ ਤੋਂ ਜਦੋਂ ਆਪਾਂ ਬਾਬਾ ਬੁੱਢਾ ਸਾਹਿਬ ਜੀ ਝਬਾਲ ਨੂੰ ਜਾਈਏ ਤੇ ਰਸਤੇ ਦੇ ਵਿੱਚ ਉਹ ਸਥਾਨ ਆਉਂਦਾ ਹੈ। ਐਸੇ ਯੋਧਿਆਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ, ਜੋ ਸਵੈ ਮਾਣ ਦਾ ਪ੍ਰਤੀਕ ਹਨ, ਜਿਨ੍ਹਾਂ ਨੇ ਸਿੱਖਾਂ ਦੀ ਹੋਂਦ ਨੂੰ ਦਰਸਾਇਆ ਕਿ ਸਿੱਖ ਮਰੇ ਨਹੀਂ, ਸਿੱਖ ਖਤਮ ਨਹੀਂ ਹੋਏ, ਸਿੱਖ ਜਿਉਂਦੇ ਹਨ। ਅਸੀਂ ਸਾਨੂੰ ਐਸੇ ਇਤਿਹਾਸ ਤੇ ਮਾਣ ਹੋਣਾ ਚਾਹੀਦਾ ਹੈ, ਸਾਨੂੰ ਉਹਨਾਂ ਸਿੰਘਾਂ ਤੇ ਮਾਣ ਕਰਨਾ ਚਾਹੀਦਾ ਹੈ ਕਿ ਜੋ ਸਾਡੇ ਇਤਿਹਾਸ ਨੂੰ ਜਿਨ੍ਹਾਂ ਨੇ ਐਸਾ ਸਿਰਜਿਆ, ਉਹਨਾਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।